ਜੀ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਹੋਰ ਬਾਈ ਕੀ ਹਾਲ ਆ ਸਾਰੇ ਵੀਰਾਂ ਦਾ? ਕੰਮ ਕਾਰ ਵਧੀਆ ਜੀ? ਲਿਆਓ ਆਪਾਂ ਕੱਢੀਏ ਜਾਨਵਰ, ਛੱਡੀਏ। ਅਰਸ਼ ਬਾਈ ਤਾਂ ਅੱਜ ਆੜੀਆਂ ਦਾ ਫੋਨ ਆਇਆ ਹੋਇਆ ਬਾਹਰੋਂ ਸੁੱਖ ਬਾਈ ਦਾ, ਤੇ ਉਹਨਾਂ ਨਾਲ ਲੱਗਿਆ ਆ। ਲੈ ਹੁਣ ਆਪਾਂ ਛੱਡੀਏ ਬਾਈ। ਲਓ ਜੀ ਵੀਰੇ, ਦੋਏ ਇਕੱਠੇ ਹੀ ਛੱਡੀਏ। ਵਾਹਿਗੁਰੂ ਸਤਨਾਮ। ਲਓ ਜੀ, ਲਓ ਜੀ, ਚਾੜ ਤੇ ਦੋਏ। ਕੱਲ੍ਹ ਇਹ ਕਹਿੰਦਾ ਇੱਕ ਪਹਿਲਾਂ ਛੱਡਿਆ, ਲੇਟ ਛੱਡਿਆ ਤਾਂ ਹਾਰ ਗਏ, ਜਿੱਤ ਗਏ। ਅੱਜ ਬਰਾਬਰ ਹੀ ਛੱਡਤੇ, ਦੇਖੀ ਜਾਊ। ਆ ਜਾਂਦਾ ਟੂਸੇ ਵਾਲਾ ਵੜਦਾ ਬਾਟਾਂ। ਅੱਜ ਕਿਹੜਾ ਤੇਰੇ ਆ? ਐ ਅੱਜ ਹਰੇ ਟੂਸੇ ਵਾਲਾ ਲੈ ਲਿਆ, ਵਾਲਾ ਹਰਾਮੀ ਬੰਦਾ। ਤਾਂ ਵੀਰੇ ਹੋਰ ਕੱਢੀਏ, ਨਵਾਂ ਵੀ ਛੱਡਣਾ ਅੱਜ ਇੱਕ। ਲਓ ਜੀ ਬਾਈ ਜੀ, ਤੀਜਾ ਵੀ ਚਿੱਟੀਆਂ ਵਾਲਾ। ਲਓ ਜੀ, ਲਓ ਜੀ, ਚੜ ਗਿਆ ਇਹ ਵੀ ਚੋਬਰ। ਅੱਜ ਨਵਾਂ ਵੀ ਕੱਢਣੇ ਨੇ ਇੱਕ ਦੋ, ਪਹਿਲਾਂ ਉਹ ਫਿਰ ਲੈਣ, ਫੇਰ ਇਹਨਾਂ ਨੂੰ ਲਵੇ ਜੇ ਜਾ ਕੇ ਕਰਾਂਗੇ, ਫਿਰ ਭੜਕਾਉਣਾ ਪੈਣਾ ਨਾ ਬਾਈ। ਲੈ ਬੱਚੇ ਵੀ ਛੱਡ ਦਈਏ। ਆ ਚੋਬਰ ਸਾਡਾ। ਲਓ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ।
ਆ ਗਏ ਚੋਬਰ, ਫੋਨ ਜੇਬ 'ਚ ਪਾ ਕੇ ਗੱਲ ਕਰਨ ਲੱਗਿਆ ਪਿਆ।
ਹਾਂਜੀ।
ਲਓ ਜੀ, ਚੌਥਾ ਬੱਚਾ ਵੀ ਛੱਡੀਏ। ਲੈ ਵੀ,
ਆ ਕੀ ਆ?
ਹਾਂ ਛੱਡ ਦਿੱਤਾ। ਲਓ ਜੀ, ਲਓ ਜੀ, ਚੱਲ ਕੋਈ ਨਹੀਂ, ਛੱਡਤਾ ਨੂਰ ਬਾਈ ਨੇ ਵੀ ਅੱਜ। ਬੱਚੇ ਬਾਈ ਠਹਿਰ ਕੇ ਉਡਾਉਂਦੇ ਆ, ਥੋੜੇ ਥੋੜੇ ਬਦਾਮ ਨੇ ਉਹਨਾਂ ਦੇ ਅੰਦਰ। ਬੱਚਿਆਂ ਨੂੰ ਲੇਟ ਪਾਏ ਨੇ ਨਾ, ਕੱਲ ਵੀ ਉਡਾਰੀ ਕਰਾਈ ਤੀ। ਆ ਬੈਠੇ ਨੇ ਬੱਚੇ, ਆ ਦੇ ਉੱਤੇ ਬੈਠੇ। ਇਹਨਾਂ ਨੂੰ ਠਹਿਰ ਕੇ ਛੱਡਦੇ ਆ ਵੀਰੇ, ਤੇ ਇਹਨੂੰ ਇਹਨਾਂ ਨੂੰ ਪਾ ਦਈਏ ਜਾਲਾਂ 'ਚ ਬਹਿ ਜਾਣਗੇ। ਆ ਦੋ ਛਤਰੀ ਤੇ ਬੰਨ੍ਹਣ ਨੇ। ਫਰੀ ਨੋਨੀ ਬਈ ਕਾਲ ਆਈ ਤੀ ਇਹਨੂੰ ਭਰਾ ਦੀ ਆਪਣਿਆਂ ਦੀ, ਸੁੱਖ ਬਾਈ ਉਹਨਾਂ ਦੀ।
ਹਾਂਜੀ।
ਤੇ ਜਾਨਵਰ ਆਪਾਂ ਟੰਗ ਤੇ ਉੱਤੇ।
ਆਈ ਫਿਰਦੀ ਦੇਖੋ
ਹਾਂ, ਇੱਲ ਦੇ ਲੋ ਵੜ ਗਈ ਬੀਹੀ 'ਚ।
ਵੜ ਗਈ।
ਤੇ ਜਾਨਵਰ ਆਪਾਂ ਚਾਰ ਛੱਡੇ ਨੇ ਵੀਰੇ, ਬੱਚੇ ਲੇਟ ਛੱਡਾਂਗੇ ਥੋੜੇ ਜਿਹੇ, ਬਦਾਮ ਤੇ ਉਹਨਾਂ ਦੇ। ਨਹੀਂ ਅੱਜ ਰੋਕ ਵੀ ਲਵਾਂਗੇ, ਮੌਸਮ ਐਸਾ ਵੈਸਾ ਹੀ ਆ ਹਨਾ।
ਹਾਂਜੀ, ਦੇਖਾਂਗੇ।
ਚਲੋ ਹੈ ਜੀ, ਮੈਂ ਜਾਨੂੰ ਜਾਇਆ ਮੈਂ ਨਿਗਾਹ ਰੱਖੇਗਾ ਪੂਰੀ।
ਜਾਇਆ। ਹਾਂ ਬਾਈ ਜੀ, ਕਾਲੇ ਟੂਸੇ ਵਾਲਾ ਬਹਿ ਗਿਆ ਜੀ ਆਪਣਾ ਕਬੂਤਰ ਸਾਢੇ ਬਾਰਾਂ ਵਜੇ। ਦਿਖਾਈ ਬਾਈ।
ਉਹ ਬਹਿ ਗਿਆ ਮੇਰੇ ਟੂਸੇ ਵਾਲਾ ਸਾਢੇ ਬਾਰਾਂ।
ਸਾਢੇ ਬਾਰਾਂ ਵਜੇ ਕਾਲੇ ਟੂਸੇ ਵਾਲਾ। ਬਾਈ ਜੀ, ਟੇਢੀ ਫੱਟੀ ਵਾਲਾ ਵੀ ਬਹਿ ਗਿਆ ਇੱਕ ਬੱਤੀ ਦੇ, ਉਹ ਦਿਖਾ ਦੇ।
ਬੋਲ।
ਲਓ ਬਾਈ ਜੀ, ਉਹਨੂੰ ਲਾ ਕੇ ਦਿਖਾਉਣਾ ਤੁਹਾਨੂੰ। ਉਹ ਬਹਿ ਗਿਆ, ਠੀਕ ਆ ਜੀ।
ਆ ਗਏ ਆਪਾਂ ਮੋਟਰ ਤੋਂ, ਚੋਬਰਾਂ ਨੇ ਬਹੁਤ।
ਮੈਂ ਨਾਲੇ ਦੁਬਾਰੇ ਦੱਸ ਦੇਣਾ ਟਾਈਮ ਟੂਮ।
ਹਾਂ।
ਇੱਕ ਬਹਿ ਗਿਆ ਸੀ ਬਾਰਾਂ ਸਾਢੇ ਬਾਰਾਂ ਵਜੇ, ਇੱਕ ਬਹਿ ਗਿਆ ਇੱਕ ਬੱਤੀ ਤੇ,
ਹੂੰ ਇੱਕ ਸਾਢੇ ਬਾਰਾਂ ਬਹਿ ਗਿਆ ਇੱਕ।
ਕਾਲੇ ਟੂਸਾ ਸਾਢੇ ਬਾਰਾਂ।
ਇਹਨਾਂ ਤੋਂ ਲਾਹ ਨਹੀਂ ਹੋਇਆ ਯਾਰ, ਮੈਂ ਮੋਟਰ ਤੇ ਦੀ ਮੋਟਰ ਚੱਲਦੀ ਸੀ, ਨਹੀਂ ਤਾਂ ਮੈਂ ਜਦੇ ਆ ਜਾਣਾ ਸੀ। ਲੈ ਲਾਈਏ ਵੀਰੇ। ਵੀਰੇ ਇਹਨੂੰ ਧਰਤਾ ਪਾਣੀ, ਪੀਂਦਾ ਲਿਆ ਨਹੀਂ, ਉਧਰ ਨੂੰ ਹੀ ਖੜਾ, ਤੇ ਇਹਨੂੰ ਵੀ ਪਿਲਾ ਦਈਏ। ਆਹ ਜਾਨਵਰ ਆਪਾਂ ਕੱਲ੍ਹ ਨੂੰ ਉਡਾਵਾਂਗੇ ਨਵਾਂ, ਇਹਦੇ ਅੱਜ ਰੰਗ ਲਾ ਦਈਏ।
ਰੰਗ ਲਾਉਣਾ ਇਹਦੇ, ਰੰਗ ਲਾਈਏ ਸਮਰ ਜੇ ਛੱਡੇ ਇਹਨਾਂ ਨੂੰ।
ਲਿਆਓ ਵੀਰੇ ਲਾ ਦਈਏ ਰੰਗ ਇਹਦੇ।
ਉਹਦਾ
ਲਿਆਓ ਬਾਈ, ਇਹਨਾਂ ਦੇ ਬੱਚਿਆਂ ਦੇ ਵੀ ਵੀਰੇ ਆਪਾਂ ਰੰਗ ਲਾਉਣਾ ਆ। ਇਹਨਾਂ ਦੇ ਠੱਲਾਂ ਪਾਉਣੀਆਂ ਨੇ, ਨਾਲੇ ਇਹਨਾਂ ਦੇ ਠੱਲਾਂ ਪਾਉਣੀਆਂ ਨੇ, ਇਹਨਾਂ ਦੇ ਰੰਗ ਲਾਉਣਾ ਯਾਰ। ਆਹ ਤਿੜਕਣ ਲੱਗ ਗਏ ਛਤਰੀ ਤੋਂ। ਆ ਦੋ ਤਿੰਨ ਦਿਨ ਬੱਦਲ ਜਿਹਾ ਰਿਹਾ ਨਾ, ਪਹਿਲਾਂ ਜ਼ਿਆਦਾ ਬਿਠਾਉਣੇ ਦੀ ਖੁੱਲੇ ਵੱਡੇ ਹੋ ਗਏ ਹੁਣ ਇਹ ਉੱਡ ਕੇ ਡਾਰੀ ਮਾਰ ਕੇ ਕਦੇ ਉਹ ਉੱਥੇ ਜਾਂਦਾ ਉੱਥੇ ਜਾਂਦਾ, ਇੱਕਣ ਉੱਡ ਨਾ ਜਾਣ ਨਿੱਕੀ, ਥੋੜ੍ਹੇ ਜਿਹੇ ਹੋ ਜਾਣ ਚੁਸਤ। ਲਿਆ ਇਹਨਾਂ ਦੇ ਠੱਲਾਂ ਪਾਈਏ, ਨਾਲੇ ਰੰਗ ਲਾਈਏ।
ਰੜ ਇੱਕ ਦੇ
ਇਹਦੇ ਲਾ ਲਿਆ ਨਾਲ ਟੂਸਾ। ਸਮਰ ਲਿਆ ਡਰਿਲ ਲਾ ਪੁੱਤ ਕੇ ਉੱਥੇ ਛੇਤੀ ਕਰ, ਉਹਦੇ ਸਾਹਮਣੇ ਪਲੱਗ ਚ ਲਾ। ਲਓ ਜੀ ਲੱਗ ਗਿਆ ਚੋਬਰ ਕਰਨ। ਹੁਣ ਤਾਂ ਨਹੀਂ ਗਰਮ ਹਵਾ ਤਾਂ ਨਹੀਂ ਆਉਂਦੀ? ਲੈ ਵੀਰੇ ਲਾ ਕੇ ਦਿਖਾਉਂਦੇ ਆ ਫਿਰ। ਇੱਕ ਬੱਚੇ ਦੇ ਹੋਰ ਆਪਾਂ ਕਾਂਤ ਜੀ ਕਰਤੀ ਇਹਦੀ ਹਰੀ, ਸੁਕਾ ਦੀ ਇਹਨੂੰ, ਸੁਕਾ ਕੇ ਦਿਖਾਉਂਦੇ ਆ ਤੁਹਾਨੂੰ ਭਰਾ।
ਆ ਭੱਜ
ਲਓ ਜੀ ਇਹਦੇ ਦੋ ਟੂਸੇ ਕਰਤੇ ਅੱਜ, ਇਹਨੇ ਬਦਲ ਲਿਆ ਤੇ ਹਵਾ ਕਰਦਾ ਉਹ ਬਹਿ ਗਿਆ ਵੀਰੇ, ਕਬੂਤਰ ਆ ਗਿਆ ਆਪਣਾ।
ਜਿੱਤ ਗਏ
ਲੈ ਹੁਣ ਲਾ ਦੀਏ। ਕੱਲ ਦੇ ਲਾ ਚੂੰ ਨਹੀਂ ਕੱਢੀ ਹੈਗੀ ਸਮਰ, ਐ ਕਬੂਤਰ ਐ ਬਦਲ ਤਾਂ ਨਹੀਂ ਸਕਦਾ ਕੋਈ
ਚੱਲੇ ਨਾ ਕੋਈ ਬੜਾ ਲਾ ਤੂੰ ਆ ਠੀਕ ਆ।
ਆਰਾਮ ਨਾ ਵੀ ਨਾ। ਬੱਚੇ ਵੀ ਕਾਣੇ ਦਾ ਇਹਦੇ ਵੀ ਲਾਉਣੇ ਰੰਗ।
ਡੈਡੀ ਇਹਨੇ ਉਹੀ ਨਾ ਲਾ ਦਈਏ ਪਹਿਲਾਂ ਵਾਲਾ ਵੀ। ਉਹ ਇਹਨੇ ਉਹੀ ਦਾ ਜਿਹੜਾ ਉੱਥੇ ਛੱਡਿਆ ਸੀ ਜੈਫਰੇ, ਉਹ ਜੈਫਰੇ ਕੱਬੇ
ਹੂੰ ਕਿੱਥੇ ਸਾਰਿਆਂ ਦੇ ਪਾਤੀਆਂ ਠੱਲਾਂ, ਇਹਨਾਂ ਦੇ ਵੀ ਪਾਉਣੇ ਇੱਕ ਸੌ ਤੇਰਾਂ ਚੌਦਾਂ ਨੰਬਰ, ਤੇ ਉਹਨਾਂ ਦੇ ਪਾਤੀਆਂ ਇੱਕ ਸੌ ਅੱਠ ਨੰਬਰ, ਇੱਕ ਸੌ ਨੌ ਨੰਬਰ ਤੇ ਇੱਕ ਦੇ ਇੱਕ ਸੌ ਚੌਦਾਂ ਨੰਬਰ। ਇਹਦੀ ਕਰਤੀ ਆਪਾਂ ਸੱਜੀ ਝਾਲਰ, ਇਹਦੇ ਦੋ ਟੂਸੇ ਸਾ ਕੰਤਰਾਂ ਜਿਹੀਆਂ ਕਰਤੀਆਂ, ਇਹਦੀ ਇੱਕ ਕਾਂਤ ਕਾਲੀ ਤੇ ਲਾਲ ਟੌਰੀ। ਲਿਆਓ ਜੀ ਉਹਨਾਂ ਦੇ ਪਾ ਦਈਏ ਵੀਰੇ, ਆਪਣੇ ਮੇਨ ਜੋੜੇ ਦੇ ਨੇ ਨਾ। ਸਮਰ ਖਰਾਬ ਨਾ ਕਰੋ ਪੁੱਤੇ, ਗਜਾਉਣੇ ਨੇ ਆਪਾਂ।
ਉੱਪਰ ਫੜ ਸਮਰ ਦੋਹਾਂ ਦੇ ਪੇ
ਆਹ ਬੱਚੇ ਦੇ ਨਾ ਦੋ ਨੌਂਦਰਾਂ ਨੇ ਬਾਈ,
ਉਹ ਚੁਸਤ ਕਿੰਨੇ ਨੇ। ਉਹ ਕੀ ਹੋ ਗਿਆ? ਉਹ ਧਿਆਨ ਨਾਲ
ਇਹਦੇ ਨਾਲ ਦੋ ਨੌਂਦਰਾਂ ਨੇ ਇੱਕ ਪੈਰ ਤੇ, ਆਹ ਦੇ
ਉਧਰ ਰੇਖਾ ਖੁੱਲੀ ਤੇ ਮੈਨੂੰ ਭੁੱਲ ਗਿਆ ਸੀ। ਨਾ ਨਾ ਸਰ ਕੰਨੀਆਂ ਤੋੜ ਦੂ, ਇਹਨੂੰ ਫੜ ਕੇ ਰੱਖ।
ਨੌ ਦੋ ਨੇ ਜੇ ਦੀਂਦੇ ਹੁਣ ਇਹਦੇ ਵਿੱਚ। ਆ ਦੇ
ਉਹ ਖੰਭ ਤੋੜ ਦਿੰਦੀ ਆ, ਮੈਂ ਭੁੱਲ ਗਈ ਆ। ਖੰਭ ਪੜ ਦਿੰਦੀ ਆ।
ਆ ਦੇ ਉਹ ਪਿਛਲੀ ਉਂਗਲ ਤੇ ਦੋ ਨੌਂਦਰਾਂ ਨੇ, ਰੱਖ ਲੈਣਾ ਆਪਾਂ ਬੱਚਾ ਇਹਦੇ ਨਾਲ ਦਾ ਨਿਕਲੇ ਨੇ, ਕਬੂਤਰੀ ਤੇ ਕੱਢਿਆ ਹੁਣ।
ਇਹ ਆਹ ਨਹੀਂ ਮਰ
ਇਹਨੂੰ ਗਜਾ ਕੇ ਰੱਖਾਂਗੇ। ਇਹਨੂੰ ਤਾਂ ਪਾ ਤੇ ਵੀਰੇ ਬਦਾਮ ਬੱਚੇ ਨੂੰ। ਥੱਲੇ ਦਾਣੇ ਖਾਂਦਾ ਪਿਆ, ਡਰਾਈ ਜਾਂਦੀ ਆ ਸਾਲੀ ਨਾ।
ਠੀਕ ਹੈ।
ਆ ਬਹਿ ਗਿਆ ਅੱਜ ਅਰਸ਼ ਬਾਈ ਦਾ ਹੁਣ ਵਾਲਾ, ਮੇਰਾ ਇਕੱਲੇ ਦਾ ਉੱਡਦਾ ਟੂਸ਼ਨ ਵਾਲਾ, ਇਹਨਾਂ ਦੋਹਾਂ ਦਾ ਬਹਿ ਗਿਆ,
ਸਮਰੀ ਸਮਰ ਵਾਲਾ ਬਹਿ ਗਿਆ ਸਮਰ। ਸਾਡਾ ਦੋਹਾਂ ਦਾ ਨਹੀਂ, ਸਮਰ ਵਾਲਾ।
ਇਹਨਾਂ ਦੋਹਾਂ।
ਮੇਰਾ ਫਿਰਦਾ ਇਹ ਝੋਟਾ।
ਮੇਰਾ ਵੀਰੇ ਉਹ ਉਹ ਜੀ ਕਾਂਤ ਵਾਲਾ ਇਕੱਲਾ ਹੀ ਫਿਰਦਾ ਅੱਜ। ਸਾਢੇ ਤਿੰਨ ਤੋਂ ਉੱਤੇ ਹੋ ਗਿਆ ਟਾਈਮ। ਅਰਸ਼ ਬਾਈ ਰੋਟੀ ਖਾਂਦਾ, ਨਾਲੇ ਕਬੂਤਰ ਲਾਹੀ ਜਾਂਦਾ।
ਆਇਆ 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 ਆਇਆ, ਨੀਮਾ ਕੇ ਫੇਰ ਗਿਆ।
ਕਿੱਧਰ ਗਿਆ? ਆ ਗਿਆ ਗੋਲਾ, ਆ ਤਾਂ ਚੜ ਗਿਆ ਫੇਰ ਪਈ ਜੀ ਉੱਪਰ। ਲਓ ਜੀ, ਫੇਰ ਚੜ ਗਿਆ। ਕਬੂਤਰ ਬੰਨ੍ਹਦੇ ਆ ਜਾਲ ਤੇ।
ਹਾਂਜੀ।
ਇਹ ਆਉਂਦਾ ਚੋਬਰ ਨੀਵਾਂ ਆ ਗਿਆ।
ਆਇਆ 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 ਬੱਤ ਆਇਆ ਆਇਆ ਆਇਆ, ਫੇਰ ਮੁੜੂ।
ਇਹ ਦਿਖਾਉਂਦੇ ਆ ਤੁਹਾਨੂੰ ਕਿੱਥੇ ਕਾ ਆ ਗਿਆ,
ਆਇਆ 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 ਆਇਆ
ਮੁੜ ਗਿਆ ਫੇਰ ਪਰੇ ਨੂੰ। ਅੱਜ ਜਾਲ ਤੇ ਕਬੂਤਰ ਲਾ ਤੇ ਭੁਲੇਖੇ ਨਾਲ ਬੰਨ੍ਹਦੇ ਆ ਬਾਈ।
ਆਇਆ ਆਇਆ ਬੱਤ
ਟਾਈਮ ਹੋ ਗਿਆ ਤਿੰਨ ਚਾਲੀ ਚੂਲੀ ਤੋਂ ਉੱਤੇ ਹੋ ਗਿਆ ਟਾਈਮ।
ਆਇਆ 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 ਆਇਆ।
ਲਓ ਜੀ ਆਉਂਦਾ ਵੀਰੇ, ਦੇ ਦਿਆਂ ਤੁਹਾਨੂੰ ਦੱਸਦੇ ਆ ਕਿਆ ਇੱਕ ਵਜੇ ਬਹਿੰਦਾ ਯਾਰ। ਲਓ ਜੀ ਉਹ ਤਾਂ ਮੁੜ ਗਿਆ। ਅੱਜ ਅਸੀਂ ਭੁੱਲ ਗਏ ਜਵਾਕ ਬਦਾਮ ਬਦੂਮ ਪਾਉਣੇ, ਉਧਰੇ ਰੰਗਾਂ 'ਚ ਅਲਝੇ ਰਹੇ ਆ, ਲੇਟ ਕਰ ਲਿਆ ਇਹਨਾਂ ਨੇ ਕੰਮ। ਚੱਲ ਮਾੜਾ ਪਾਣੀ ਲਾ ਲਾ ਪੁੱਤ, ਆ ਦੇ ਪਿਆ, ਪਾ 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 ਭਰ ਕੇ ਮਾੜਾ ਜਿਹਾ। ਹਾਂ ਹੋਰ ਪਾ ਦੇ, ਤਿੰਨ ਉਂਗਲਾਂ ਡੁਬੋ। ਚੱਲ ਆ ਜਾ। ਲੈ ਜੀ ਰੱਖ ਦਈਏ ਵੀਰੇ ਉਤਲੇ ਨੂੰ।
ਆਇਆ ਆਇਆ।
ਲਓ ਜੀ ਇਹਨੂੰ ਵੀ ਰੱਖ ਤੇ ਜੋਬਰ ਨੂੰ, ਫੱਟੀ ਵਾਲੇ ਨੂੰ, ਲਾਲ ਵਾਲੇ ਨੂੰ।
ਗਿਟਰੇ ਨਹੀਂ
ਅਰਸ਼ ਪੱਟ ਲਾ ਯਾਰ ਇਹਨੂੰ ਤਾਂ ਕਾਹਨੂੰ।
ਪੜਦਾ ਨਾ, ਬਸ ਆ ਸਾਰਿਆਂ ਨੂੰ ਬਦਾਮ ਪਾ ਕੇ ਫਿਰ ਪੜਦਾ।
ਹਾਂ ਇਹਨੂੰ ਪੱਟ ਪਰੇ, ਗਾਹਾਂ ਗਰਮੀ ਵਾਲਾ ਕਬੂਤਰ ਆ, ਇਹਨੇ ਠੰਡ 'ਚ ਆਪਣੇ ਹੱਥ ਵੀ ਨਹੀਂ ਲੱਗਣਾ।
ਪੱਟ ਦੇ ਇਹਨੂੰ ਕੱਲ ਨੂੰ ਪਰਸੋਂ ਪਰਸੋਂ।
ਚਲੋ ਜੀ ਇਹਨੂੰ ਵੀ ਧਰੀਏ ਹੁਣ। ਪਹਿਲਾਂ ਇਹਨਾਂ ਨੂੰ ਧਰਦੀ ਥੱਲੜਲਿਆਂ ਨੂੰ।
ਆਇਆ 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 ਬੱਤ ਆਇਆ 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 ਆਇਆ।
ਬਾਈ ਕਬੂਤਰ ਬੰਨ ਕੇ ਉੱਤੇ ਲਾਉਣ ਲੱਗਿਆ, ਆ ਗਿਆ। ਉਹ ਖਾਲੀ ਤੇ ਬਹਿੰਦਾ ਨਹੀਂ ਸੀਗਾ। ਟਾਈਮ ਹੋ ਗਿਆ ਚਾਰ ਛੱਬੀ ਹੋ ਗਏ, ਚਾਰ ਛੱਬੀ ਹੋ ਗਏ।
ਕੱਲ ਵਾਲੀ ਟਾਈਮ
ਕੱਲ ਤੋਂ ਵਧਾ ਗਿਆ, ਸਵੇਰੇ ਵੀ ਪਹਿਲਾਂ ਛੱਡਤਾ। ਅੱਜ
ਵੀਹ ਮਿੰਟ ਪਹਿਲਾਂ ਛੱਡਤਾ।
ਬੰਨ ਕੇ ਲਾਉਣ ਲੱਗਿਆ ਵੀਰੇ ਉੱਪਰ, ਬਹਿੰਦਾ ਨਹੀਂ ਸੀ ਜਾਨਵਰ।
ਆਇਆ ਆਇਆ ਬੱਤ ਆਇਆ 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 ਆਇਆ। ਹਾਂ
ਪਰਸੋਂ ਵਾਲਾ ਟਾਈਮ ਕਹਿ,
ਹਾਂ, ਪਰਸੋਂ ਵਾਲਾ।
ਇੱਕ ਦਿਨ ਬੰਦੀ ਨਹੀਂ ਪਾਇਆ। ਲਿਆਓ ਬਾਈ ਇੱਧਰ ਚੋਬਰ ਛਿੱਲਣ ਲੱਗੇ ਨੇ ਬਦਾਮ ਸਾਡੇ। ਇਹਨੂੰ ਪਾਤੇ ਦਾਣੇ ਬੱਚਿਆਂ ਨੂੰ, ਕੱਲ੍ਹ ਨੂੰ ਉਡਾਵਾਂਗੇ ਇਹਨਾਂ ਨੂੰ।
ਬੋਲ ਨਹੀਂ ਮਾਰਨਾ ਤੇਰੀ ਗੱਲ ਤੇ।
ਇਹਨੂੰ ਵੀ ਧਰਤੇ ਬਦਾਮ ਆਪਾਂ। ਇਹ ਅੱਜ ਸਾਜਰੇ ਪੈ ਗਿਆ ਯਾਰ। ਕਿੰਨੇ ਤੇ ਬੈਠਿਆ ਅਰਸ਼? ਤਿੰਨ
ਇਹ ਦੋ ਪਚਵੰਜਾ ਦੇ,
ਤਿੰਨ ਵਜੇ ਬੈਠਿਆ। ਇਹਦੇ ਵਿੱਚ ਟਾਈਮ ਆ। ਕਿੰਨੇ ਤੇ ਬੈਠਿਆ ਤੈਨੂੰ ਪਤਾ ਹੋਊ?
ਪਚਵੰਜਾ ਦੇ ਵਿੱਚ
ਦੋ ਪਚਵੰਜਾ ਤੇ।
ਹਾਂ, ਇੱਥੇ ਕਿ ਤੱਕ
ਤੀਜਾ ਹਲੇ ਫਿਰਦਾ ਬਾਈ ਜਿਹੜਾ ਲਾਸਟ ਆ ਆਪਣਾ। ਚਾਰ ਹੋ ਗਏ ਛੱਤੀ, ਟਾਈਮ ਟਪਾ ਗਿਆ ਉੱਪਰ।
ਆ ਆਉਂਦਾ।
ਆ ਫਿਰਦਾ ਜੀ ਉਰੇ, ਜੇ ਚ ਆਇਆ ਵੀਰੇ।
ਆ ਛੱਡਿਆ ਵੀ ਅੱਜ ਸਾਜਰੇ ਦੀ।
ਅੱਜ ਸਾਜਰੇ ਛੱਡਿਆ ਸੀ ਕੱਲ੍ਹ ਨਾਲੋਂ, ਕੱਲ੍ਹ ਨੂੰ ਹੋਰ ਸਾਜਰੇ ਕਰ ਦੇਣਾ ਆਪਾਂ।
ਤਾਂ ਬੈਠੂ ਇਹ ਟਾਈਮ ਨਾਲ। ਉੱਪਰਾਂ ਦਾ ਬਹਿ ਗਿਆ ਜਾਨਵਰ।
ਚਾਰ ਚਾਰ ਪੰਜ।
ਚਾਰ ਪੰਤਾਲੀ ਤੇ ਛਿਆਲੀ ਹੋ ਗਏ ਬਾਈ। ਤੇ ਆ ਲਓ, ਚਾਰ ਪੰਤਾਲੀ ਤੇ ਬੈਠਾ ਅੱਜ ਚੋਬਰ। ਦੂਆ ਇਹਦੇ ਨਾਲ ਦਾ ਦੋ ਪੰਜਾਹ ਪੰਜਾਹ ਤੇ ਹੀ ਬਹਿ ਗਿਆ। ਲਓ ਵੀਰੇ, ਇਹਨੂੰ ਲਾਈਏ ਆਪਾਂ, ਆ ਵੀ ਲਾਈਏ ਇਹਨਾਂ ਨੂੰ ਵੀ। ਚਾਹ ਛੱਡ ਸਮਰ, ਇਹਨਾਂ ਦੇ ਦਾਣੇ ਖਾਣਗੇ ਬਈ। ਆ ਬੈਠਿਆ ਹੁਣ, ਐ ਤਾਂ ਗੰਜਾ ਜਿਹਾ ਹੀ ਆ, ਸਿਰ ਤੋਂ ਪੱਟਿਆ ਪਿਆ ਕਬੂਤਰਾਂ ਨੇ। ਆ ਦੇ, ਲਓ ਜੀ, ਇਹਨੂੰ ਹੁਣ ਸਾਂਭਦੇ ਆ ਬਈ। ਇਹ ਐਡਾ ਕੈੜਾ ਨਾ ਹੁਣ ਜਿਵੇਂ ਮੰਨ ਲਓ ਛੇਵੀਂ ਸੱਤਵੀਂ ਡਾਰੀ ਆ ਹਲੇ ਇਹਦੀ, ਹਲੇ ਵੀਹ ਡਾਰੀਆਂ ਦੇ ਲੋ ਕਦ ਹੋਣੀਆਂ ਨੇ। ਤੇ ਬਹਿੰਦਾ ਨਹੀਂ ਯਾਰ ਭੜਕਾਏ ਤੇ ਜਿਹੜਾ ਪੰਗਾ ਵੀਰੇ ਇਹਦਾ, ਬਸ ਇਹੀ ਔਖਾ, ਥੋੜਾ ਟਿਕਾ ਨਾ ਬਹਿ ਜਾਵੇ। ਸਮਰ, ਇਹਨੂੰ ਪਾਣੀ ਪੂਣੀ ਪਿਲਾ ਕੇ ਪੁੱਤ ਬਦਾਮ ਪਾਈਏ ਲੈ। ਵੀਰੇ, ਇਹਨਾਂ ਨੂੰ ਖਿਲਾ ਕੇ ਦਾਣੇ ਦੂਣੇ ਕਰਤੇ ਬੰਦ। ਇਹ ਚ ਆਪਣੇ ਉੱਡਣ ਵਾਲੇ ਨੇ। ਆਹ ਸ਼ਾਹ ਅੱਖਾਂ ਪਿਓਰ ਕੱਢਿਆ ਕਾਕੇ ਵਾਲਿਆਂ ਨੇ, ਜਿਹੜਾ ਆਪਾਂ ਜੋੜਾ ਲਾਇਆ ਸੀ ਪਿਓਰ, ਉਹਨੇ ਕੱਢਿਆ ਇਹ। ਇਹ ਚ ਮਦੀਨਾ ਨੇ ਵੀਰੇ ਸਾਰੀਆਂ ਹੀ, ਵੱਡੀਆਂ ਵੀ ਨੇ ਪੰਜ ਸੱਤ, ਬਾਕੀ ਉੱਡਣੇ ਵਾਲੇ ਨੇ। ਇੱਧਰ ਵੀ ਦਾਣੇ ਪਾਤੇ ਤੇ ਇੱਧਰ ਵੀ ਪਾਤੇ ਸਾਰੇ। ਲਓ ਜੀ, ਇੱਧਰ ਵੀ ਦਿਖਾਵਾਂ, ਆਹ ਜੋੜੀਆਂ ਨੇ ਵੱਡੀਆਂ, ਇਹਨਾਂ ਨੇ ਬਚੇ ਆਪਾਂ ਕੱਲ ਦਿਖਾਏ ਤੀ, ਹੋਰ ਕੱਢ ਲਏ ਦੋ। ਇਹਦੇ ਜ਼ਿਆਦਾ ਸਾਰੇ ਚਿੱਟੀਆਂ ਦੇ ਨੇ, ਸਿਰਫ ਇੱਕ ਖੱਟੀਆਂ ਦਾ। ਤੇ ਇਹ ਚ ਨੇ ਕਬੂਤਰ ਵੀਰੇ ਸਾਰੇ ਉੱਡਣੇ ਵਾਲੇ ਤੇ ਵੱਡੇ ਕਬੂਤਰ ਨੇ ਵਿੱਚ ਇਹਦੇ। ਆਹ ਉੱਡਣੇ ਵਾਲੇ ਨੇ ਪੱਟੇ ਹੋਏ। ਆ ਦੇ ਆ ਗਿਆ। ਲਿਆਓ ਵੀਰੇ, ਆਓ ਵੀਰੇ, ਜਿਹੜੇ ਦੂਏ ਭਰਾਵਾਂ ਨੇ ਕਮੈਂਟ ਕਰੇ ਨੇ, ਮਨੀ ਸਿੰਘ, ਸੁਰਿੰਦਰ ਸਿੰਘ ਬਿੱਟੂ, ਗੁਰਮੁਖ ਸਿੰਘ, ਹੈਰੀ ਗਿੱਲ ਤੇ ਸੰਦੀਪ ਟਾਈਗਰ, ਸੁੱਖੀ ਢੀਂਡਸਾ ਬਾਈ। ਜੈਪੁਰੇ ਬਾਜੀ ਆ ਵੀਰੇ, ਸਾਡੇ ਕੋਲ ਹੈਗਾ ਤਾਂ ਹੈਗਾ, ਪਰ ਜੈਪੁਰੇ ਕੰਮ ਹੋਰ ਆ, ਐਂਟਰੀਆਂ ਵਾਲਾ ਚੱਕਰ ਆ ਵੀਰੇ। ਐਂਟਰੀ ਉਹਨਾਂ ਨੇ ਪਹਿਲਾਂ ਫੜਨੀ ਆ ਤੇ ਇੱਕੋ ਆ, ਜੇ ਰੱਬ ਨਾ ਕਰੇ ਮਾੜਾ ਚੰਗਾ ਹੋ ਗਿਆ, ਮੁੜ ਕੇ ਫਿਰ ਐਂਟਰੀ ਜਾਊਗੀ, ਤਾਂ ਨਹੀਂ ਛੱਡਦੇ।
ਹਾਂ,
ਚੰਗਾ ਬਾਈ, ਸਤਿ ਸ੍ਰੀ ਅਕਾਲ ਸਰ।
ਚੰਗਾ ਬਾਈ, ਸਤਿ ਸ੍ਰੀ ਅਕਾਲ। ਜਿਹੜੇ ਵੀਰਾਂ ਨੇ ਕਮੈਂਟ ਕਰਿਆ ਉਹਨਾਂ ਬਹੁਤ ਧੰਨਵਾਦ ਜੀ।
ਹਾਂ,
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ। ਲਾਈਕ, ਸ਼ੇਅਰ, ਕਮੈਂਟ, ਬੰਬ ਜੀ।
ਬੰਬ ਜੀ।